ਅੱਜ ਗੱਲ ਕਰਦੇ ਆ ਜੀ ਆਪਾਂ ਆਪਾਂ ਪੜ੍ਹਿਆ ਲਿਖਿਆ ਵਾਲੀਆਂ ਗੇਮਾਂ ਕੋਈ ਨਹੀਂ ਕਰ ਸਕੀ ਉਹਦਾ ਕਾਰਨ ਕੀ ਕਿ ਮੇਰਾ ਅਸਦ ਵੀ 8th ਕਲਾਸ ਦੇ ਵਿੱਚ ਹੀ ਮੋੜਾ ਉਤਰਨਾ ਸ਼ੁਰੂ ਹੋ ਗਿਆ ਵੈਸੇ 도ੜਾਂ ਚ ਕਬੱਡੀ ਚ ਭੋਲਣ ਚ ਸਾਰੇ ਕੰਮਾਂ ਚ ਪ੍ਰਮਾਤਮਾ ਵਾਹਿਗੁਰੂ ਦੀ ਬੜੀ ਕਿਰਪਾ ਰਹੀ ਹੈ ਹੁੰਦੇ ਰਹੇ ਛੋਟੇ ਛੋਟੇ ਕੰਮ ਜਿਹੇ ਪਰ ਉਹ ਪ੍ਰੋਬਲਮ ਵੱਧਦੀ ਜਾਂਦੀ ਜਦੋਂ ਵੀ ਕਿਤੇ ਜ਼ੋਰ ਲੱਗ ਜਣਾ ਤੇ ਮੋੜਾ ਨਿਕਲ ਜਣਾ ਇਹ ਬੜਾ ਲੰਮਾ ਦੌਰ ਚੱਲਿਆ ਮੁੜ ਕੇ ਵੀ ਕੋਈ ਗੇਮ ਚ ਪੱਕਾ ਨਹੀਂ ਹੋ ਸਕਿਆ ਕਿਸੇ ਚ ਮੌਕੇ ਤੇ ਕੋਈ ਨਾ ਖੇਡ ਲੈਣੀ ਤੇ ਚਲੋ ਫੇਰ ਨਿਕਲ ਉਗਲ ਜਾਣਾ ਵੇਛੜਵਾ ਲਿਆ ਹੋਣਾ ਤੇ ਦੂਜੀਆਂ ਗੇਮਾਂ ਤੋਂ ਦੱਸਿਆ ਸਾਰੀਆਂ ਖੇਡੀਆਂ ਉਹ ਨਹੀਂ ਕੋਈ ਛੱਡੀ ਦੁਨੀਆ ਭਰ ਦੀ ਜੋ ਬਾਗੜਾ ਤੋਂ ਲੈ ਕੇ ਗੁੱਲੀ ਡੰਡਾ ਲੁਕਣ ਮੀਟ ਜਾਂ ਕੋਟਲਾ ਸ਼ਪਾਕੀ ਅੱਡੀ ਠੀਪਾ ਗਰੰਟੇ ਬਾਗੜਾ ਦੁੱਜਾ ਤੇ ਚਮਲਾ ਦੁਨੀਆ ਭਰ ਦੀ ਜੋ ਸਾਡੀ ਆ ਮੋਬਾਈਲਾਂ ਦਾ ਦੌਰ ਨਹੀਂ ਹੈਗਾ ਤੇ ਹੀ ਉਹ ਗੇੜ ਦੇ ਨੇ ਸਾਡਾ ਇਹੋ ਜੀ ਸਭ ਕੁਝ ਝੰਡ ਬ੍ਰੰਭਲ ਤੱਕ ਤੇ ਸਭ ਤੋਂ ਵਧੀਆ ਗੇਮ ਹੁੰਦੀ ਸੀ ਮੇਰੀ ਬਾਂਦਰ ਕਿਲਾ ਉਹਦੀ ਅਜੇ ਇੱਕ ਯਾਦ ਤੁਹਾਨੂੰ ਸੁਣਾਉਣੀ ਹੈ ਵੀ ਬਾਂਦਰ ਕਿਲਾ ਕਿਤਰਾ ਖੇਡਿਆ ਸੀ ਇੱਕ ਵਾਰ ਸੱਚੀ ਕਹਾਣੀ ਬਿਲਕੁਲ ਸੱਚੀ ਕੋਈ ਪਾਤਰੇ ਦੇ ਵਿੱਚ ਨਜਾਇਜ਼ ਨਹੀਂਗਾ ਕੋਈ ਕਾਲਪਨਿਕ ਨਹੀਂ ਕਹਾਣੀ ਨਹੀਂ ਇਹ ਬਿਲਕੁਲ ਕਹਾਣੀ ਨਹੀਂ ਨੂੰ ਕਹਿ ਸਕਦੇ ਪੱਕਾ ਕਾਮ ਇਹਨੂੰ ਕਹਿ ਸਕਦੇ ਆ ਬਾਂਦਰ ਕਿਲੇ ਦੀ ਸਟੋਰੀ ਤਾਂ ਮੈਂ ਦੱਸਣ ਲੱਗਾ ਜੇ ਵੀ ਅਸੀਂ ਬਾਂਦਰ ਕੱਲਾ ਖੇਡਣ ਡਏ ਹਾਂ ਖੇਡਣ ਲੱਗੇ ਹਾਂ ਤੇ ਸਾਡਾ ਇੱਕ ਕਹਾਣੀ ਘਟਦਾ ਹੈ ਚਲੋ ਕਹਾਣੀ ਦਾ ਨਹੀਂ ਐਡਾ ਕੋਈ ਚੱਕਰ ਹੁੰਦਾ ਉਹਦਾ ਜੇ ਜਿੰਨੇ ਜ਼ਿਆਦਾ ਵੱਧਣ ਤੇ ਉਨੇ ਜ਼ਿਆਦਾ ਛੇਤਰ ਜਮਾ ਹੁੰਦੇ ਛੇਤਰ ਮੰਨ ਲਓ ਕਿ ਰੱਖ ਲੈਣੇ ਤੇ ਬਾਂਦਰ ਕਿਲੇ ਦਾ ਮਤਲਬ ਹੁੰਦਾ ਕਿਲੇ ਨਾਲ ਰੱਸੀ ਸੰਗਲੀ ਨਾਲ ਬੰਦੇ ਨੇ ਹੱਥ ਫੜ ਲੈਣਾ ਮੈਂ ਕਿਲੇ ਨਾਲ ਵੱਜਾਂ ਤੇ ਘੇਰੇ ਘੇਰੇ ਛੇਤਰ ਖਲਾਅ ਦਨੇ ਆ ਜਿਹੜਾ ਚੁੱਕ ਲੈਣ ਪੈਦਾ ਸਾਰੇ ਚੁੱਕ ਲੈਣੇ ਤੇ ਮੁੜ ਕੇ ਥਾਂ ਰੱਖਿਆ ਜਾਂਦਾ ਹੈ ਵੀ ਉਹ ਉੱਥੋਂ ਤੱਕ ਭੱਜ ਗਿਆ ਨਾ ਉੱਥੇ ਜਾ ਕੇ ਹੱਥ ਲਾ ਦੀ ਛਿੱਤਰ ਜਿੰਨਿਆਂ ਨੇ ਥੜਲੇ ਸਾਰੇ ਚਲਾਵੇਂ ਮਾਰਨੇ ਆ ਫੜ ਕੇ ਹੀ ਮਾਰਨਾ ਤੇ ਫਿਰ ਆਸ ਪਾਸ ਵੀ ਕਿਹੜਾ ਸਾਡੇ ਕੋ ਕਿਹੜੇ ਸਾਰੇ ਹੁੰਦੇ ਹੀ ਆੜ ਕੋ ਉਦੋਂ ਰਬੜਾ ਬੂਖ ਬਾੜ ਜੇ ਕੋਈ ਦੂਜੇ ਦੂਜੇ ਕੋ ਰੂੜੀਆਂ ਰਾੜੀਆਂ ਤੋਂ ਲਾ ਕੋ ਲੱਭ ਲੈਣੇ ਨੇ ਤੇ ਅੱਜ ਕੱਲ ਦੇ ਘਰਾਂ 'ਚ ਜੇ ਜੁੱਤੀਆਂ ਦਾ ਢੇਰ ਲੱਗਾ ਉਹ ਸਾਨੂੰ ਇਹ ਖੇਡ ਨਹੀਂ ਨਹੀਂ ਲਵਦੇ ਨੇ ਫਿਰ ਅਸੀਂ ਕਿਹਦਾ ਸੁਪੀਆ ਚਵਲਾ ਚਵਲਾ ਜੁੱਤੀਆਂ ਜੱਤੀਆਂ ਉਤੋਂ ਰਾਗੋ ਰੂੜੀਏ ਦਾ ਇਕੱਠੇ-ਕੁੱਟੇ ਕਰ ਲੈਣੇ ਵੀ ਚਲੋ ਪੂਰੇ ਤੇ ਕਰੀਏ ਹੁਣ ਤੇ ਇੱਕ ਘਰ ਜੀ ਇੰਨੇ ਆ ਬੰਦਰ ਕਿਲਾ ਘਰੇ ਬੜਾ ਵਧੀਆ ਕਿੱਡੇ ਜਾ ਜਾਂਦਾ ਉਹਦੇ ਅਸੀਂ ਕਈ ਘਰਾਂ ਦੇ ਚਿੱਤਰ ਕੱਟੇ ਕਰਦੇ ਹਾਂ ਤੇ ਫੇਰ ਖੇਡਿਆ ਜਾਂਦਾ ਤੇ ਉਹ ਕੀ ਆ ਵੀ ਸਾਡਾ ਜਿਹੜਾ ਕੰਮ ਵਾਲਾ ਮੁੰਡਾ ਸਾਡੇ ਮੰਦਿਰ ਸੋਂ ਦਾ ਮਹਿੰਦਰ ਸਿੰਘ ਪਿੰਡ 'ਚ ਵੈਸੇ ਉਹਨਾਂ ਨੂੰ ਮਹਿੰਦਰ ਸਿੰਘ ਚੁੱਪ ਦੇ ਨਾਂ ਨਾਲ ਜਾਣੇ ਜਾਂਦੇ ਸੀ ਉਹਦਾ ਮੁੰਡਾ ਹੈ ਚਾਨਣ ਇਹ ਸਾਡੇ ਭਾਬੇ ਦਾ ਚੌਥਾ ਪੁੱਤ ਬਣਿਆ ਫਿਰਦਾ ਹੈ ਤਿੰਨ ਤੇ ਹੀ ਹੈਗੇ ਹੈਗੇ ਤੇ ਇਹ ਪਪਾ ਗਿਆ ਖਾਲੜੇ ਸਮਾਨ ਸੁੱਦਾ ਰਹਿਣ ਤੇ ਮੱਝਾਂ ਨੂੰ ਪੱਠੇ ਪਾਉਣ ਵਾਲੇ ਤੇ ਮੈਂ ਕੋਈ ਨਹੀਂ ਜਾਣਣਾ ਪੱਠੇ ਬਾਅਦ ਪਾਉਣੇ ਪਹਿਲੇ ਮਾੜੀ ਗੇਮ ਖੇਡ ਲਈਏਗਾ ਬਾਂਦਰ ਕਿਲਾ ਬੰਦੇ ਘਾਟੇ ਆ ਜਾਓ ਖੇਡੀਏ ਇਹ ਵੀ ਮਾਰਦਾ ਤਬੂਸੀਆਂ ਤੁਰਿਆ ਆ ਖੇਡ ਲੈਨੇ ਹੈ ਕਿਹੜੀ ਗੱਲ ਹੈ ਬਾਂਦਰ ਕਿਲਾ ਖੇਡਦੇ ਹਾਂ ਚਲੋ ਖੇਡਣਾ ਸ਼ੁਰੂ ਹੋਇਆ ਮੈਂ ਵੀ ਆਪਦੇ ਪਲਾਸਟਿਕ ਦੇ ਬੂਟ ਜੇ ਜਮਾ ਕਰਾ ਦੇ ਆਸੇ ਰੂੜੀ ਤੋਂ ਵੀ ਛਿੱਤਰ ਛਿੱਤਰ ਜੇ ਫੜ ਲੇ ਤੇ ਤੇਰੀ ਲਾਲੀ ਇਹੀ ਇਹਦੀ ਆ ਗਈ ਵਾਰੀ ਜੇ ਇਹ ਸਾਰੇ ਚੁੱਕੇ ਤੇ ਹੁਣ ਜਿੰਨਾ ਟਾਰਗੇਟ ਦਿੱਤਾ ਹੈ ਉੱਤੇ ਜਾ ਕੇ ਭੱਜ ਕੇ ਤੇ ਜਾਣਾ ਹੀ ਨਾ ਅਕਸਰ ਉੱਥੇ ਇਹ ਭੱਜਿਆ ਤੇ ਬੜਾ ਯੋਰ ਚ ਸਾਰਿਆਂ ਮਾਰੇ ਚਲਾਵੇਂ ਲੱਕ ਸੇਕਦੇ ਦੇ ਪਿਛੂ ਹੁਣ ਮੈਂ ਜਿਹੜੇ ਵਾਧੂ ਘਾਟੂ ਰੂੜੀਆਂ ਰਾਣੀਆਂ ਚੁਕੇ ਦੂਜੇ ਤੇ ਜੇ ਉਹ ਤੇ ਮਾਰ ਤੇ ਚਲਾਵੇਂ ਨਾ ਹੁਣ ਮੇਰੇ ਕੋਲ ਬੂਟ ਬੜਾ ਵਧੀਆ ਹੈ ਆਪਣਾ ਲਾਸਟ ਇਹ ਦਾ ਉਹ ਮੈਂ ਕੀ ਚਲਾਵਾ ਮਾਰਨਾ ਯਾਰ ਹੁਣ ਇੱਕੋ ਤੇ ਰਹਿ ਗਿਆ ਤਾਂ ਕੀ ਮਾਰਨਾ ਚਲਾਵਾ ਤੇ ਐਵੇਂ ਚਲਾਵਾ ਮਾਰਿਆ ਤੇ ਅੱਜਾਣਾ ਤੇ ਗਾਂ ਨਿਕਲ ਗਿਆ ਕਿਤੇ ਗਵਾਚ ਨਾ ਜਾਵੇ ਸਾਨੂੰ ਤੇ ਉਹਦਾ ਫੇਰ ਹੁੰਦਾ ਹੈ ਮੈਂ ਇਸ ਤਰ੍ਹਾਂ ਹੀ ਚੱਲਣਾ ਚੰਦੇ ਵਿਚਾਰਨਾ ਆਪਾਂ ਚਾਹਣ ਦੇ ਮੋਰੇ ਸੁੱਕਣੇ ਸ਼ੁਰੂ ਕਰਤੇ ਜਿੱਥੇ ਲੀਂਗ ਤੇ ਨੇ ਪਹੁੰਚਣਾ ਸੀ ਉਸ ਤੋਂ ਪਹਿਲਾਂ ਪਹਿਲਾਂ ਪਿਆ ਟਿਕ ਆਪ ਘੰਟੇ ਬੂੜ ਛੱਡਿਆ ਫਿਰ ਮੈਨੂੰ ਨਹੀਂ ਪਤਾ ਜਿਤਨਾ ਗੜੇਰੀ ਵਰਦੇ ਸੌਂਦੇ ਵੀ ਨਹੀਂ ਜਿਤਨਾ ਵਰੇ ਆ ਉਹ ਨਹੀਂ ਵੇਖਿਆ ਮੈਂ ਰਾਣੇ ਵਾਂਜਾਂ ਗੂ ਸਿਰ ਚ ਵੱਜਾ ਗਈ ਇੱਥੇ ਵੱਜਾ ਕੇ ਉੱਥੇ ਵੱਜਾ ਇਹਦੀ ਬਾਾਂ ਬਾਾਂ ਦੇ ਹਾਏ ਬੀਬੀਏ ਹਾਏ ਬੀਬੀਏ ਜੇ ਨੈਰ ਹੋਈ ਦੀ ਇਹ ਬਸੁਰਦੀ ਹੈ ਨਹੀਂ ਆਪਾਂ ਨਹੀਂ ਹੁੰਦਾ ਜੀ ਠੋਖਣੋੜੇ ਬਾਤ ਉੱਠੇ ਰੋਂਦਾ ਰੋਂਦਾ ਕਰ ਭੱਜ ਗਿਆ ਆਪਦੇ ਵੇੜੇ ਨੂੰ ਆ ਕਹਾਣੀ ਵਿਗੜ ਗਈ ਆ ਮੱਜਾਂ ਨੂੰ ਪੱਠੇ ਹੋਣਾ ਮੈਂ ਤੇ ਪੋਣੇ ਨਹੀਂ ਆ ਮੈਂ ਤੇ ਮੱਜਾਂ ਚਾਰ ਨਾਲ ਆਈਆਂ ਪੱਠੇ ਪਟੇੜੀ ਘੋਣ ਵਾਲਾ ਹੈਗਾ ਚਾਰ ਕਿਵੇਂ ਬੜਾ ਮਾਹਿੰਟਰ ਹੈ ਮੱਜਾਂ ਦੀ ਵੀ ਲੰਮੀ ਕਹਾਣੀ ਜੀ ਤੁਹਾਨੂੰ ਦੱਸਿਆ ਉਹ ਚ ਵੀ ਰਾਂਝੇ ਦਾ ਰਿਕਾਰਡ ਤੋੜਦਾ 12 ਸਾਲ ਮੱਜ ਰਾਜੇ ਦਾ ਚਾਰੀਆਂ ਮੈਂ ਤੋਂ ਵੱਧ ਚਾਰ ਗਿਆ ਆ ਪਰ ਰਿਕਾਰਡ ਬੜੇ ਬੜੇ ਸੇ ਤੋੜੇ ਜੇ ਕੁੰਮ ਕਰਦਾ ਵੀ ਤੋੜਦਾ ਜੇ ਰਾਂਝੇ ਦਾ ਮੱਜਾ ਹੀ ਤੋੜਦਾ ਹੈ ਤੇ ਹੁਣ ਸਾਨੂੰ ਮੈਨੂੰ ਵੀ ਗਿਗਰ ਪੈ ਗਿਆ ਆ ਵੀ ਪਾਪੀ ਨੇ ਹੋਣਾ ਪਿੰਡੋਂ ਖਾਲੜੇ ਆਉਂਦੇ ਕੀ ਕਰਾਂਗੇ ਮੱਝਾਂ ਨੂੰ ਪੱਠੇ ਵੇਚ ਕੇ ਤੇ ਕਚਾਰਨ ਨੂੰ ਮੱਝੀਆਂ ਵੇਚ ਕੇ ਤੇ ਭਾਪੇ ਨੂੰ ਦੋ ਦਾ ਦੁੱਖ ਜ਼ਿਆਦਾ ਹੋਣਾ ਮੁੰਡਾ ਬੜਾ ਪਿਆਰਾ ਆਪਣਾ ਐ ਭਾਪੇ ਦੀ ਤੇ ਮੈਂ ਤਾਂ ਵੇਚ ਲਿਆ ਭਾਪੇ ਦਾ ਸਾਈਕਲ ਦੂਰੋਂ ਆਉਂਦਿਆਂ ਵੇਖ ਕੇ ਤੇ ਆਪਾਂ ਹਰਾ ਯਾਰ ਹੋਣੀ ਕਿਤੇ ਲੱਭਦੇ ਆ ਨਹੀਂ ਲੱਭਦੇ ਯਾਰ ਕੰਢੀ ਗੜਵਾੜੀ ਹੈ ਤੇ ਆਪਾਂ ਜਾਂ ਆਪ ਲੋਕ ਇਹ ਪਿੰਡ ਦੀਆਂ ਗਲੀਆਂ ਕੁਲੀਆਂ ਤੇ ਆਪਾਂ ਲੈਂਦੇ ਬੰਨੇ ਤੇ ਦੂਜੇ ਤੇ ਜੇ ਆਪਾਂ ਨਿਕਲ ਗਏ ਵੀਨੇ ਵੇਖੀਆਂ ਜੋ ਮੱਝਾਂ ਭਕੀਆਂ ਤੇ ਹਿਆਂ ਦੇ ਪੁਰਾਣ ਤੇ ਗੁੱਸਾ ਚੜੇ ਚੜਦਾ ਹੀ ਉਹ ਲਾਲ ਕਿਲਾ ਹੁੰਦਾ ਹੋਊਗਾ ਯਾਰ ਪਾ ਪਾ ਗਿਆ ਚਾਣ ਦੇ ਘਰ ਕੀ ਪਾ ਕਿਤਰਾ ਮਨਾਇਆ ਵੀ ਚਲਦੇ ਕੋਈ ਨਹੀਂ ਤੇ ਬਾਜੇ ਨੂੰ ਘਟਾਉਣੇ ਤੇ ਤੋਂ ਕੀਦਾ ਬਟਨ ਜੈ ਹੂੰ ਤੇ ਇਹ ਜਵਾਨ ਨੂੰ ਰੋਂਦਾ ਹੀ ਘਰ ਵੀ ਜਾਂਦਾ ਵੀ ਉਹਨੇ ਇਹਨੂੰ ਆ ਬੜਾ ਟਟਿਆ ਬੜਾ ਜੀ ਕੀ ਪਾ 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 ਨਕੀ ਲਾਰੇ ਲੱਪੇ ਲਾ ਕੇ ਲੈ ਆਈ ਵੀ ਉਹ ਆਉਂਦਾ ਤੇ ਕੋਈ ਨਹੀਂ ਤਦੇ ਨੋਰੀਆ ਤੇ ਤੁਮ ਪਰੋਣਿਆਂ ਆਪਾਂ ਉਹਨਾ ਹੀ ਆਪਾਂ ਦੇ ਹੁਣ ਹਰਾਲ ਸਾਡੇ ਸਾਧੀਆਂ ਠੋਰਾਂ ਤੋਂ ਪਾਕਿਸਤਾਨ ਦੇ ਪੰਜਾਬੀ ਨਾਟਕ ਵੀ ਇੱਕ ਹੀ ਮੁੰਮਾ ਹੀ ਹੁਣ ਕਿ ਉਹ ਉਧਰੋਂ ਲੈਦੇ ਬੰਨਿਆ ਹੂੰ ਆਪਾਂ ਜੋ ਸੋਖ ਸ਼ਾਂਤੀ ਹੋ ਗਈ ਚਾਹਨ ਮੇ ਦਾ ਸੇਖ ਸੁ ਘਟ ਗਿਆ ਹੋਊਗਾ ਅਗਲੇ ਦਿਨ ਲਾਇਆ ਸਾਹਬ ਜਦੇ ਉਹ ਆਗਾਜ਼ ਆ ਗਏ ਆ ਇਹ ਕਰਕੇ ਆਪਾਂ ਬੰਦਰ ਕੱਲਾ ਬਹੁਤ ਹੀ ਡੇ ਪਾਂ ਹੀ ਰਿਹਾ ਦੇ ਨਾ ਵੀ ਖਿੱਡੀ ਬੰਦਰ ਕੱਲਾ ਫੇਰ ਗਿਆ ਜੇ ਕੀ ਕੀ ਡਰਾਵੇ ਬੜੀ ਬੜੀ ਗੇਮ ਨੇ